ਅੱਜ ਦੇ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਵਿੱਚ ਆਏ ਹੋਏ ਸਾਰੇ ਪੰਜਾਬ ਸਰਕਾਰ ਦੇ ਵਿੱਚ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਜਿੰਨੇ ਵੀ ਮੁਲਾਜ਼ਮ ਸਹਿਬਾਨ ਉਹਨਾਂ ਦੇ ਪਰਿਵਾਰ ਉਹਨਾਂ ਦੇ ਦੋਸਤ ਉਹਨਾਂ ਦੇ ਮਿੱਤਰ ਸਕੀਸਵੰਦੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਨਵੇਂ ਸਾਲ ਦੀਆਂ ਵਧਾਈਆਂ ਨਵੀਂ ਨਿਯੁਕਤੀ ਤੇ ਬਧਾਈਆਂ ਔਰ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਨਵਾਂ ਸਾਲ ਤੇ ਨਵੀਂ ਜ਼ਿੰਮੇਵਾਰੀ ਇਹ ਨਿਭਾਉਣ ਦਾ ਬਲ ਬਖਸ਼ੇ ਪਰਮਾਤਮਾ ਸਾਰਿਆਂ ਨੂੰ ਔਰ ਅਸੀਂ ਪੰਜਾਬ ਨੂੰ ਨਵੀਆਂ ਦਿਸ਼ਾਵਾਂ ਨਵੀਆਂ ਉਚਾਈਆਂ ਤੇ ਲੈ ਕੇ ਜਾ ਸਕੀਏ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਇੱਕ ਵਾਰੀ ਮੁਬਾਰਕਾਂ ਤੇ ਬਾਏ ਗੁਰੂ ਜੀ ਦਾ ਖਾਲਸਾ ਬਾਏ ਗੁਰੂ ਜੀ ਕੀ ਫਤ ਅੱਜ 606 ਜਿਹੜੀਆਂ ਨਿਯੁਕਤੀਆਂ ਨਵੀਆਂ ਹੋ ਰਹੀਆਂ ਨੇ 385 ਸਪੈਸ਼ਲ ਐਜੂਕੇਟਰ ਜਿਹੜੇ ਟੀਚਰ ਨੇ ਹੋਰ ਰੱਖੇ ਜਾ ਰਹੇ ਨੇ 8 ਪ੍ਰਿੰਸੀਪਲ ਰੱਖੇ ਜਾ ਰਹੇ ਨੇ ਕੁਝ ਮੁਲਾਜ਼ਮ ਸਾਡੇ ਕੰਪੈਸ਼ਨੇਟ ਗਰਾਉਂਡ ਤੇ ਜਿਨ੍ਹਾਂ ਦੇ ਕੋਈ ਟਰੈਜੇਡੀ ਹੋ ਗਈ ਪਰਿਵਾਰ ਦੇ ਵਿੱਚ ਉਹਨਾਂ ਉਕਾਬਲ ਹੋਗੇ ਨੌਕਰੀ ਦੇ ਤੇ ਉਹਨਾਂ ਨੂੰ ਨਿਯੁਕਤ ਕੀਤਾ ਜਾ ਰਿਹਾ ਹੈ ਸਮਾਂ ਬਧਾਈ ਦੇਣੀ ਚਾਹੂਗਾ এডਿਊਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਬੈਂਸ ਜੀ ਅਨੰਤ ਮਿੱਤਰਾ ਜੀ ਸਾਡੇ এডਿਊਕੇਸ਼ਨ ਸੈਕਟਰੀ ਸਾਹਿਬ ਔਰ ਸਾਡੇ ਪੰਜਾਬ ਡਵੈਲਪਮੈਂਟ ਕਮਿਸ਼ਨ ਦੇ ਜਿੰਨੇ ਵੀ ਅਧਿਕਾਰੀ ਤੇ ਜਿਨ੍ਹਾਂ ਨੇ ਬੈਕਗਰਾਉਂਡ ਤੇ ਸਾਰਾ ਤਿਆਰੀ ਕਰਨੀ ਹੁੰਦੀ ਹੈ ਬਹੁਤ ਸਾਰੀਆਂ ਲੀਗਲ ਹਾਰਡਲਸ ਜਿਹੜੀਆਂ ਨੇ ਉਹ ਵੀ ਦੂਰ ਕਰਨੀ ਹੁੰਦੀਆਂ ਨੇ ਤਾਂ ਕਿ ਕੋਈ ਤੁਹਾਨੂੰ ਦਿੱਕਤ ਨਾ ਆਵੇ ਜੇ ਇਦਾਂ ਨੌਕਰੀਆਂ ਸਿਰਫ ਅਖਬਾਰਾਂ ਦੇ ਵਿੱਚ ਹੈਡਲਾਈਨ ਬਣਾਉਣ ਵਾਸਤੇ ਜਾਂ ਟੀਵੀ ਤੇ ਹੈਡਲਾਈਨ ਬਣਾਉਣ ਵਾਸਤੇ ਦੇਣੀਆਂ ਹੋਣ ਤਾਂ 10000 ਅੱਜ ਦੇ ਦਿੰਦੇ ਪਰ ਉਹਦਾ ਫਾਇਦਾ ਕੀ ਹੋਇਆ ਕਿ ਜਿਹੜੋ 10000 ਨੇ ਉਹਨਾਂ ਚੋਂ 8000 ਕੱਲ ਨੂੰ ਕੋਰਟ 'ਚ ਫਿਰਦਾ ਹੋਵੇ ਵਕੀਲ ਕਰਦਾ ਫਿਰਦਾ ਹੋਵੇ ਜੀ ਆ ਸਾਡੇ ਕੋਲ ਜੀ ਸਟੇ ਲਾਤਾ ਜੀ ਆ ਕਚਾ ਹੋ ਗਿਆ ਜੀ ਸੋ ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਕੀਲ ਭੇਜ ਕੇ ਜੋ ਵੀ ਕਾਨੂੰਨੀ ਤੌਰ ਤੇ ਅੜਚਨਾ ਨੇ ਉਹਨਾਂ ਨੂੰ ਦੂਰ ਕਰਦੇ ਆ ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਜਿੱਥੇ ਵੀ ਕੋਰਟ ਪੈਂਡਿੰਗ ਕੇਸ ਪੈਂਡਿੰਗ ਹੈ ਜਦੋਂ ਸਾਨੂੰ ਕਲੀਅਰੈਂਸ ਮਿਲ ਜਾਂਦੀ ਹੈ ਚਾਹੇ 372 ਦੀ ਮਿਲੇ ਚਾਹੇ 582 ਦੀ ਮਿਲੇ 606 ਦੀ ਮਿਲੀ ਅੱਜ ਤਾਂ ਅਸੀਂ ਕਹਿੰਦੇ ਆ ਕਿ ਹੁਣ ਇਸ ਤੋਂ ਬਾਅਦ ਆਪਾਂ ਦੇਰੀ ਨਾ ਕਰੀਏ ਜਿਸ ਤਰ੍ਹਾਂ ਦੱਸਿਆ ਬੱਚਿਆਂ ਨੇ ਕਿ ਕਿ ਕੋਈ 2012 ਦਾ ਵੇਟ ਕਰੀ ਜਾਂਦਾ ਕੋਈ 2014 ਦਾ ਵੇਟ ਕਰੀ ਜਾਂਦਾ ਕਿ ਆਲਰੇਡੀ ਬਹੁਤ ਲੇਟ ਹੋ ਚੁੱਕੇ ਆ ਹੁਣ ਆਪਣੇ ਕਰਕੇ ਨਾ ਕਿਤੇ ਲੇਟ ਹੋ ਜੇ ਸੋ ਇਸ ਕਰਕੇ ਜਦੋਂ ਹੀ ਸਾਨੂੰ ਕਲੀਅਰੈਂਸ ਮਿਲਦੀ ਆ ਅਸੀਂ ਇਮੀਡੀਏਟਲੀ ਤੁਹਾਨੂੰ ਮੈਸੇਜ ਭੇਜ ਕੇ ਬੁਲਾਉਨੇ ਆ ਬੁਲਾਉਣ ਦਾ ਮਕਸਦ ਵੀ ਕੋਈ ਤੁਹਾਨੂੰ ਕੋਈ ਫੋਟੋ ਵਾਸਤੇ ਜਾਂ ਕੋਈ ਤੁਹਾਨੂੰ ਕੋਈ ਇੱਕ ਕਿਸੇ ਕ੍ਰੈਡਿਟ ਵਾਰ ਦੇ ਵਿੱਚ ਨਹੀਂ ਹੈਗਾ ਬੁਲਾਉਣ ਦਾ ਮਕਸਦ ਈ ਇਹ ਆ ਕਿ ਤੁਹਾਡੀ ਆਈ ਕੰਟੈਕਟ ਹੋ ਜਾਂਦਾ ਹੈ ਆਪਣੇ ਅਫਸਰਾਂ ਨਾਲ ਆਪਣੇ ਮინისტრਾਂ ਨਾਲ ਆਪਣੇ ਸੀਨੀਅਰਸ ਨਾਲ ਮਿਲੋਗੇ ਕੁਝ ਯਾਦਗਾਰੀ ਬਣ ਜਾਂਦੀ ਹੈ ਕਿ ਬਹੁਤ ਚਿਰ ਠੱਕੇ ਵੀ ਖਾਦੇ ਪਰ ਜਦੋਂ ਅਪੁਆਇੰਟਮੈਂਟ ਮਿਲੀ ਤਾਂ ਬੜੇ ਵਧੀਆ ਤਰੀਕੇ ਨਾਲ ਬੜੇ ਸ਼ਾਨਦਾਰ ਤਰੀਕੇ ਨਾਲ ਮਿਲੀ ਇਹ ਨਹੀਂ ਹੈਗਾ ਕਿ ਘਰੇ ਡਾਕੀਆ ਕਿਉਂਕਿ ਕੀ ਹੈ ਕਿ ਪਹਿਲਾਂ ਡਾਕੀਏ ਨੂੰ ਹੀ ਉਡੀਕਦੇ ਰਹਿੰਦੇ ਸੀ ਕਿ ਡਾਕੀਆਂ ਨਾਲ ਮਤਲਬ ਦੋਸਤੀਆਂ ਇੰਨੀਆਂ ਪੈ ਗਈਆਂ ਵੀ ਕਈ ਵਾਰੀ ਤਾਂ ਡਾਕੀ ਆ ਵੀ ਦੇਖ ਕੇ ਸਾਈਕਲ ਯੂ ਕਟ ਯੂ ਟਰਨ ਮਾਰ ਕੇ ਲੈ ਜਾਂਦਾ ਯਾਰੇ ਫੇਰ ਰੋਕੂਗਾ ਇਹ ਵੀ ਕੋਈ ਚਿੱਠੀ ਤਾਂ ਨਹੀਂ ਆਈ ਮਤਲਬ ਡਾਕੀ ਦੀ ਆਪਾਂ ਜਿਹੜੀ ਟੋਕਰੀ ਹੁੰਦੀ ਹੈ ਉਹ ਝੋਲਾ ਹੁੰਦਾ ਉਹ ਫਰੋਲਣ ਤੱਕ ਜਾਂਦੇ ਆ ਵੀ ਨਹੀਂ ਯਾਰ ਕਿਤੇ ਕਿਸੇ ਚਿੱਠੀ ਦੇ ਨਾਲ ਲੱਗੀ ਚਿੱਠੀ ਨਾ ਰਹਿਣੀ ਰਹਿ ਗਈ ਹੋਵੇ ਮੇਰੀ ਚਿੱਠੀ ਵੀ ਆਉਣ ਵਾਲੀ ਸੀ ਬੜੇ ਸਾਲ ਤੁਸੀਂ ਉਹਨਾਂ ਚਿੱਠੀਆਂ ਨੂੰ ਉਡੀਕਿਆ ਬਦਕਿਸਮਤੀ ਹੈ ਕਿ ਉਹਨਾਂ ਚਿੱਠੀਆਂ ਨੂੰ ਲਿਖਣ ਵਾਲੇ ਜਿਹੜੇ ਸੀਗੇ ਜ ਜਿਨ੍ਹਾਂ ਦੇ ਸਾਈਨ ਹੋਣੇ ਸੀ ਉਹਨਾਂ ਚਿੱਠੀਆਂ ਤੇ ਜਿਨ੍ਹਾਂ ਚਿੱਠੀਆਂ ਨੇ ਤੁਹਾਨੂੰ ਰੋਜ਼ਗਾਰ ਦੇਣਾ ਸੀ ਤੁਹਾਡੇ ਕਬੀਲਦਾਰੀਆਂ ਨੂੰ ਲੀਤੇ ਲੈ ਕੇ ਆਉਣਾ ਸੀ ਤੁਹਾਡੇ ਚੁੱਲਿਆਂ ਦੇ ਵਿੱਚ ਅੱਗ ਬਲਣੀ ਸੀ ਉਹਨਾਂ ਦਸਕਤਾ ਕਰਨ ਵਾਲਿਆਂ ਨੇ ਸ਼ਾਇਦ ਤੁਹਾਡੇ ਦਰਦ ਨੂੰ ਸਮਝਿਆ ਨਹੀਂ ਉਹ ਪੈਨ ਜਿਹੜੇ ਨੇ ਉਹ ਆਪਣੇ ਚੇਲਿਆਂ ਚਪਟਿਆਂ ਦੇ ਜਾਂ ਆਪਣੇ ਨੜੀ ਦੀ ਕਿ ਰਿਸ਼ਤੇਦਾਰਾਂ ਪਰਿਵਾਰਾਂ ਦੇ ਹੱਕ ਚ ਚਲਾਉਂਦੇ ਰਹੇ ਪਰ ਸੱਚ ਜਾਣਿਓ ਕਿ ਮੇਰੇ ਲਈ ਮੇਰਾ ਪਰਿਵਾਰ ਜਿਹੜਾ ਉਹ ਤੁਸੀਂ ਹੋ ਮੇਰੇ ਲਈ ਸਾਰਾ ਪੰਜਾਬ ਮੇਰਾ ਪਰਿਵਾਰ ਹੈ। ਅਰ ਅੱਜ ਮੈਨੂੰ ਉਨੀ ਹੀ ਖੁਸ਼ੀ ਹੈ ਜਿੰਨੀ ਕਿ ਅੱਜ ਮੇਰੇ ਘਰੇ ਕਿਸੇ ਨੂੰ ਨੌਕਰੀ ਮਿਲੀ ਹੁੰਦੀ ਤਾਂ ਮੈਂ ਉਹ ਜਿੰਨਾ ਮੈਂ ਖੁਸ਼ ਹੋਣਾ ਸੀ ਉਨਾਂ ਹੀ ਮੈਂ ਖੁਸ਼ ਹਾਂ ਕਿਉਂਕਿ ਮੇਰੇ ਜ਼ਰੀਏ ਕਿਸੇ ਘਰ ਦੇ ਵਿੱਚ ਨੌਕਰੀ ਜਾ ਰਹੀ ਹੈ। ਤਾਂ ਜਿਹੜੀਆਂ ਦੁਆਵਾਂ ਨੇ ਜਿਹੜੇ ਅਸ਼ੀਰਵਾਦ ਨੇ ਉਹਨਾਂ ਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੁੰਦਾ ਜੀ ਅੱਜ ਬਹੁਤ ਸਾਰੇ ਤੁਹਾਡੇ ਚੋਂ ਬਹੁਤ ਸਾਰੇ ਅੱਜ ਵੀ ਮਾਮਾ ਨੇ ਖੰਡਾੜਾ ਦਹੀਂ ਖਵਾ ਕੇ ਭੇਜੇ ਹੋਣੇ ਕਿ ਜਾ ਪੁੱਤ ਨੌਕਰੀ ਲੈ ਕੇ ਆ ਜਾਤੀਏ ਅੱਜ ਤੇਰੀ ਵਾਰੀ ਆ ਗਈ ਨੌਕਰੀ ਲੈ ਕੇ ਆਏ ਇਹਦੇ ਨਾਲ ਆਪਾਂ ਐ ਕਰਾਂਗੇ ਇਹਦੇ ਨਾਲ ਐ ਕਰਾਂਗੇ ਉਹਨਾਂ ਦੇ ਘਰੇ ਬੈਠਿਆਂ ਦੇ ਸੁਪਨੇ ਬਹੁਤ ਵੱਡੇ ਹੋਣਗੇ ਸੋ ਜੇ ਕੋਨਾ ਸੁਪਨਿਆਂ ਚੋਂ ਕੁਝ ਸੁਪਨਿਆਂ ਨੂੰ ਸাকার ਕਰਨ ਦੇ ਵਿੱਚ ਆਪਾਂ ਕਾਮਯਾਬ ਹੋ ਜਾਈਏ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਜੀ